3 ਦਿਨ ਬਾਅਦ ਯਾਨੀ 14 ਨਵੰਬਰ ਨੂੰ ਦੀਵਾਲੀ ਦਾ ਤਿਉਹਾਰ ਹੈ ਤੇ ਦੀਵਾਲੀ ਦੇ ਤਿਉਹਾਰ ਤੇ ਮਿਠਾਈਆਂ ਦੇ ਨਾਲ ਨਾਲ ਪਟਾਕਿਆਂ ਦਾ ਵੀ ਜ਼ਿਕਰ ਹੁੰਦਾ ਹੈ, ਕਿਉਂਕਿ ਸਾਰੇ ਪਟਾਕੇ ਚਲਾਉਣ ਦਾ ਚਾਅ ਰੱਖਦੇ ਨੇ। ਪਰ ਬੀਤੇ ਕੁਝ ਸਾਲਾਂ ਤੋਂ ਪਟਾਕਿਆਂ ਦੇ ਚਲਾਣ ਤੇ ਕਾਫੀ ਕੁਝ ਸਵਾਲ ਉੱਠ ਰਹੇ ਨੇ ਕਿ pollution ਹੁੰਦਾ ਹੈ ਤੇ ਸਿਹਤ ਵਾਸਤੇ ਹਾਨੀਕਾਰਕ ਨੇ ਪਟਾਕੇ ਚਲਾਉਣਾ। ਐਤਕੀ ਕਿਉਂਕਿ corona ਵਾਇਰਸ ਕਾਫੀ ਫੈਲਿਆ ਹੋਇਆ ਹੈ ਤੇ ਇਸ ਇਸ਼ੂ ਤੇ ਜ਼ਿਆਦਾ ਡਿਬੇਟ ਹੋ ਰਹੀ ਹੈ ਤੇ ਕਾਫੀ ਸਰਕਾਰਾਂ ਨੇ ਜਿਹੜਾ ਹੈ ਪਟਾਕੇ ਬੈਨ ਕਰ ਦਿੱਤੇ ਨੇ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਵੀ ਕਿਹਾ ਹੈ ਕਿ ਪਟਾਕੇ ਜਿਹੜੇ ਹੈਗੇ, ਜਿਨ੍ਹਾਂ ਸ਼ਹਿਰਾਂ 'ਚ ਏਅਰ ਕੁਆਲਿਟੀ ਇੰਡੈਕਸ ਪਿਛਲੇ ਸਾਲ ਪੂਅਰ ਤੇ ਵੈਰੀ ਪੂਅਰ ਸੀਗਾ, ਉਹਨਾਂ ਸ਼ਹਿਰਾਂ ਦੇ ਵਿੱਚ ਪਟਾਕੇ ਨਹੀਂ ਚਲਾਏ ਜਾਣ। ਤੇ ਕਾਫੀ ਕਨਫਿਊਜ਼ਨ ਪਟਾਕਿਆਂ ਨੂੰ ਲੈ ਕੇ ਇਸ ਵਾਰੀ ਹੈਗਾ ਤੇ ਪੰਜਾਬ ਸਰਕਾਰ ਨੇ ਵੀ ਪਹਿਲੇ ਕਹਿਤਾ ਸੀਗਾ ਕਿ ਪਟਾਕੇ ਆਪਾਂ ਅਲਾਉ ਕਰਾਂਗੇ ਤੇ ਪਰਮਿਸ਼ਨ ਦੇਵਾਂਗੇ, ਪਟਾਕੇ ਅਸੀਂ ਬੈਨ ਨਹੀਂ ਕਰਾਂਗੇ, ਐਨਜੀਟੀ ਨੇ ਉਹਨਾਂ ਨੇ ਕਿਹਾ ਸੀਗਾ। ਪਰ ਕੱਲ ਪੰਜਾਬ ਸਰਕਾਰ ਦਾ ਇੱਕ ਹੋਰ ਜਿਹੜਾ ਹੈਗਾ ਹੁਕਮ ਆਇਆ ਹੈ ਕਿ ਪਟਾਕੇ ਚਲਾਉਣ ਦੀ ਪਰਮਿਸ਼ਨ ਉਸ ਦੇ ਵਿੱਚ ਦਿੱਤੀ ਹੈ 2 ਘੰਟੇ ਵਾਸਤੇ ਦੀਵਾਲੀ ਦੇ ਮੌਕੇ 8 ਤੋਂ 10 ਤੇ ਗੁਰਪੁਰਬ ਤੇ ਵੀ ਸਵੇਰੇ ਤੇ ਸ਼ਾਮ ਨੂੰ ਇੱਕ ਇੱਕ ਘੰਟਾ ਪਟਾਕੇ ਚਲਾਉਣ ਦੀ ਇਜਾਜ਼ਤ ਦਿੱਤੀ ਹੈ। ਪਰ ਜਿਹੜੇ ਪੰਜਾਬ 'ਚ ਪਟਾਕੇ ਚਲਾਉਣ ਦੀ ਇਜਾਜ਼ਤ ਦਿੱਤੀ ਹੈ, ਉਹ ਗ੍ਰੀਨ ਪਟਾਕੇ, green crackers ਜਿਨ੍ਹਾਂ ਨੂੰ ਕਹਿੰਦੇ ਨੇ, ਉਹਨਾਂ ਨੂੰ ਚਲਾਉਣ ਵਾਸਤੇ ਪਰਮਿਸ਼ਨ ਦਿੱਤੀ ਹੈ, ਆਰਡੀਨਰੀ crackers ਚਲਾਉਣ ਦੀ ਪਰਮਿਸ਼ਨ ਨਹੀਂ ਦਿੱਤੀ ਹੈ। ਅਸੀਂ ਇਸ ਟਾਈਮ ਕੁਰਾਲੀ ਦੀ ਹੋਲਸੇਲ ਮਾਰਕੀਟ ਜਿਹੜੀ ਹੈਗੀ, ਇਹ ਬਹੁਤ ਵੱਡੀ ਮਾਰਕੀਟ ਪਟਾਕਿਆਂ ਦੀ ਹੈਗੀ ਕੁਰਾਲੀ ਦੇ ਵਿੱਚ, ਜਿੱਥੇ ਤੋਂ ਹਿਮਾਚਲ, ਪੰਜਾਬ, ਚੰਡੀਗੜ੍ਹ ਤੇ ਈਵਨ ਹਰਿਆਣਾ ਤੱਕ ਪਟਾਕੇ ਜਿਹੜੇ ਹੈਗੇ ਉਹ ਉੱਥੋਂ ਸਪਲਾਈ ਹੁੰਦੇ ਨੇ ਤੇ ਇੱਥੇ ਵੱਖ-ਵੱਖ ਜਗ੍ਹਾ ਤੋਂ ਆ ਰਹੇ ਨੇ ਬੰਦੇ ਤੇ ਉਹ ਪਟਾਕੇ ਖਰੀਦ ਰਹੇ ਨੇ। ਅਸੀਂ ਕੁਝ ਉਸ ਨਾਲ ਗੱਲ ਵੀ ਕਰਾਂਗੇ ਕਿ ਉਹ ਪਟਾਕੇ ਖਰੀਦ ਰਹੇ ਨੇ ਕਿ ਇਹ ਸਾਰੇ green crackers ਦਾ ਫੰਡਾ ਕੀ ਹੈ ਤੇ ਉਹ ਸਮਝਦੇ ਨੇ ਇਸ ਚੀਜ਼ ਨੂੰ ਕਿ ਕੀ ਹੈ। ਪਰ ਅਸੀਂ ਤੁਹਾਨੂੰ ਦੱਸ ਦਈਏ ਕਿ ਇੱਥੇ ਪਰਚੇਜ਼ਿੰਗ ਜਿਹੜੀ ਹੈਗੀ ਉਹ ਪਟਾਕਿਆਂ ਦੀ ਹੋ ਰਹੀ ਹੈ, ਲਗਾਤਾਰ ਹੋ ਰਹੀ ਹੈ ਤੇ ਇਹ ਸਾਰਾ ਫੰਡਾ ਅਸੀਂ green crackers ਦਾ ਜਿਹੜਾ ਹੈਗਾ ਉਹ ਸਮਝਾਂਗੇ ਕਿ ਇਹ ਸਾਰਾ ਕੁਝ ਹੈ ਕੀ ਹੈ, ਸਰਕਾਰ ਦਾ ਫਰਮਾਨ ਦਾ ਮਤਲਬ ਕੀ ਹੈ ਇਸ ਦਾ ਤੇ ਕੀ ਇਸ ਦੀ ਅਵੇਲੇਬਿਲਟੀ ਹੈ। ਸਾਡੇ ਨਾਲ ਕੁਰਾਲੀ ਦੇ ਇੱਕ ਹੋਲਸੇਲ ਵਪਾਰੀ ਹੈਗੇ ਬਲਵਿੰਦਰ ਸੂਦ ਜੀ, ਇਹ ਕਾਫੀ ਸਾਲਾਂ ਤੋਂ ਵਪਾਰ ਦੇ ਨਾਲ ਜੁੜੇ ਹੋਏ ਨੇ ਤੇ ਸਾਰੀਆਂ ਜਿਹੜੀਆਂ ਬਰੀਕੀਆਂ ਹੈਗੀਆਂ ਇਸ ਵਪਾਰ ਦੀਆਂ, ਟੈਕਨੀਕਲ ਚੀਜ਼ਾਂ ਹੈਗੀਆਂ, ਉਹ ਵੀ ਸਮਝਦੇ ਨੇ। ਹਾਂਜੀ ਬਲਵਿੰਦਰ ਜੀ, ਕੱਲ ਪੰਜਾਬ ਸਰਕਾਰ ਨੇ ਇੱਕ ਫਰਮਾਨ ਕੀਤਾ ਹੈ ਕਿ 2 ਘੰਟੇ ਵਾਸਤੇ ਪਟਾਕੇ ਚੱਲਣਗੇ ਦੀਵਾਲੀ ਤੇ ਤੇ ਗੁਰਪੁਰਬ ਤੇ ਵੀ ਸਵੇਰੇ ਤੇ ਸ਼ਾਮ ਇੱਕ ਇੱਕ ਘੰਟਾ, ਪਰ ਉਹਨਾਂ ਨੇ ਨਾਲ ਕਿਹਾ ਕਿ green crackers ਚੱਲਣੇ ਚਾਹੀਦੇ। ਪਹਿਲੇ ਤਾਂ ਸਾਨੂੰ ਇਹ ਸਮਝਾਓ ਕਿ green crackers ਕੀ ਹੈ। ਤੁਸੀਂ ਕਾਫੀ ਸਾਲਾਂ ਤੋਂ ਜੁੜੇ ਹੋ ਇਸ ਵਪਾਰ ਨਾਲ ਤੇ ਕੀ ਸਮਝਦੇ ਹੋ green crackers ਹੈ ਕੀ ਹੈ ਤੇ ਆਰਡੀਨਰੀ ਪਟਾਕੇ ਨਾਲ ਕਿੱਦਾਂ ਅੱਡ ਨੇ ਉਹ?
ਪਹਿਲਾਂ ਤਾਂ ਮੈਂ ਬਹੁਤ ਸ਼ੁਕਰੀਆ ਗੌਰਮੈਂਟ ਦਾ ਬਹੁਤ ਕਰਦੇ, ਸਾਨੂੰ ਕੁਛ ਨਾ ਕੋਈ ਮਾੜੀ ਜਿਹੀ ਪਾਣੀ ਸਾਨੂੰ ਪਾ ਰਿਹਾ ਮੂੰਹ 'ਚ, ਕੁਛ ਹੋ ਰਿਹਾ ਹੈਗਾ ਦਾ। ਬਾਕੀ ਮੈਂ ਜਿਹੜਾ ਪੁੱਛਣਾ ਗ੍ਰੀਨ ਪਟਾਕੇ ਹੈ, ਪਹਿਲਾਂ ਉਹਦੇ ਪੁੱਛੋ ਵੀ ਡੈਫੀਨੇਸ਼ਨ ਕਿਆ ਗ੍ਰੀਨ ਪਟਾਕੇ ਹੈ, what does content it contains ਹੈਗਾ।
ਬਿਲਕੁਲ ਬਿਲਕੁਲ, ਅਸੀਂ ਉਹੀ ਜਾਣਨਾ ਚਾਹੁੰਦੇ, ਸਮਝਣਾ ਚਾਹੁੰਦੇ ਕਿ ਹੈ ਕੀ ਹੈ, ਕੀ ਕੰਟੈਂਟ ਕੀ ਹੈ ਉਹਨਾਂ ਦਾ, ਬਾਕੀ ਪਟਾਕਿਆਂ ਤੋਂ ਅੱਡ ਕਿੱਦਾਂ ਹੈ।
ਕਿਆ ਹੈ ਉਹੀ। ਸੋ ਜਿਹਨੇ ਕੁਐਸਚਨ ਪੁੱਟ ਕਰਿਆ ਉਸ ਨੂੰ ਪੁੱਛੋ, ਗ੍ਰੀਨ ਪਟਾਕੇ ਦਾ ਡੈਫੀਨੇਸ਼ਨ ਪੁੱਛੋ, that will answer this question ਹੈਗਾ ਨਾ। ਕੋਈ nobody knows what is a green. Green everything, ਪੇੜ ਹੈ, ਸਭ ਗ੍ਰੀਨ ਹੀ ਗ੍ਰੀਨ ਹੈ। ਬਾਕੀ ਐਨਕਾਂ ਲਗਾ ਦਿਓ, ਅੱਖਾਂ ਦੇ ਗ੍ਰੀਨ ਨਿਕਲ ਆਜੂਗੇ, ਜੇ ਦੂਜੇ ਬਰਾਊਨ ਕਲਰ ਲਾ ਦੋਗੇ ਬਰਾਊਨ ਦਿਖੇਗੇ, ਕਾਲੀ ਲਾ ਦਿਓ ਕਾਲੇ ਦਿਖੇਗੇ, ਜਿਹੇ ਮਰਜ਼ੀ ਲਗਾ ਦਿਓ, ਹੋਰ ਕਿਆ।
ਪਰ pollution ਦਾ ਕੀ ਫਰਕ ਹੈ ਗ੍ਰੀਨ ਪਟਾਕੇ ਦਾ ਤੇ ਦੂਜੇ ਪਟਾਕੇ ਦਾ?
ਗ੍ਰੀਨ ਉਹ ਤਾਂ ਇੱਕ ਜੈਸ ਮੇਕ ਦਾ ਪਬਲਿਕ ਫੂਲ ਹੈ ਜਾਂ ਮੇਕ ਦਾ ਐਡਮਿਨਿਸਟ੍ਰੇਸ਼ਨ ਫੂਲ ਹੈਗਾ, ਉਹ ਕੁਛ ਨਹੀਂ ਹੈ ਜਿਹਨੇ ਆਰਡਰ ਕਰ ਦਿੱਤਾ, ਹੋਰ ਕੀ ਪਤਾ। ਗ੍ਰੀਨ ਪਹਿਲਾਂ ਆਪਣਾ ਡੈਫੀਨੇਸ਼ਨ ਦਿਓ ਵੀ ਗ੍ਰੀਨ क्या है, मतलब ਗ੍ਰੀਨ ਹੈ ਜਿਹੜੀ ਗ੍ਰੀਨ ਪਟਾਕੇ ਹੈ, ਜੋ ਵੀ ਬਣਨੇ ਹੈ ਗ੍ਰੀਨ ਪਟਾਕੇ ਹੈ, ਤਾਂ ਕੋਈ ਤਾਂ ਬਲੈਕ ਤਾਂ ਹੈ ਨਹੀਂ। ਬਾਕੀ ਸਲਫਰ ਪਏਗੀ ਬਲੈਕ ਹੈ, ਸਲਫਰ ਮੈਂ ਉਹੀ ਦੱਸਦਾ, ਕਾਰਬਨ ਪਏਗੀ ਬਲੈਕ ਹੈ, ਸੋਡੀਅਮ ਕਲੋਰਾਈਡ ਪਏਗਾ ਹੈ, ਪੋਟਾਸ਼ੀਅਮ ਨਾਈਟ੍ਰੇਟ ਪਏਗਾ, ਪਰ ਨਾਈਟ੍ਰੇਟ ਹੈ nitrite, there are lot of difference. That is the acidic nature, that is simple. You can swallow this one, but nitrate you can't swallow. ਠੀਕ ਹੈ ਨਹੀਂ ਹੈ? ਤਾਂ ਕੁਐਸਚਨ ਜੋ ਜਿਹੜਾ ਕੁਐਸਚਨ ਪੁੱਛਦਾ ਉਹ ਤੂੰ ਦੱਸੋ ਵੀ ਇਹਨੇ ਕਰਿਆ, ਆਰਡਰ ਕਰਿਆ, ਗ੍ਰੀਨ ਪਟਾਕੇ ਕਰਿਆ, ਸਾਨੂੰ ਦੱਸੋ ਤੁਸੀਂ ਕਿਆ ਹੈ ਗ੍ਰੀਨ, ਕਿੱਥੇ ਪਾਈ ਹੈ ਗ੍ਰੀਨ, ਸਬਜ਼ੀ ਵਾਲੇ ਕਿੱਥੇ ਦੇ ਵਿੱਚ ਪਾ ਦਿਆ ਉਹਨਾਂ 'ਚ ਗ੍ਰੀਨ ਬਣ ਜਾਏਗੀ ਆ।
ਬਟ ਸਰਕਾਰਾਂ ਤੇ ਕੁਝ ਜਿਹੜੇ ਐਕਸਪਰਟ ਨੇ ਉਹ ਕਹਿੰਦੇ ਨੇ ਕਿ ਗ੍ਰੀਨ ਪਟਾਕਿਆਂ ਤੋਂ ਜਿਹੜਾ ਧੂਏ ਦਾ ਐਮਿਸ਼ਨ ਹੈ, ਲੋ ਐਮਿਸ਼ਨ ਉਹ ਹੁੰਦਾ, ਇਹਨਾਂ ਤੇ ਘੱਟ ਧੂੰਆਂ ਫੈਲਦਾ ਹੈ, ਪ੍ਰਦੂਸ਼ਣ ਘੱਟ ਹੁੰਦਾ ਹੈ।
ਉਹ ਦੱਸੋ ਕਿਹੜਾ ਕੈਮੀਕਲ ਹੈ, ਸਾਨੂੰ ਦੱਸੋ। ਅਸੀਂ ਤਾਂ ਪਹਿਲੇ ਗ੍ਰੀਨ ਬਣਾ ਰਹੇ ਹਾਂ, ਗ੍ਰੀਨ ਵੇਚ ਰਹੇ ਹਾਂ, ਹੁਣ ਇਹ ਹੋਰ ਕਿਹੜਾ ਲਿਆਈ ਜਾਂਦੇ ਗ੍ਰੀਨ, ਕਿੱਥੋਂ ਕਰਦੇ ਆ, ਸਾਨੂੰ ਸਮਝ ਨਹੀਂ ਆ ਰਿਹਾ।
ਤੁਹਾਡੇ ਕੋਲ ਪਹਿਲੇ ਹੀ ਆਲਰੇਡੀ ਪਟਾਕੇ
ਆਲਰੇਡੀ ਸਾਰੀ ਕੰਪਨੀਆਂ ਨੇ ਸਾਨੂੰ ਗ੍ਰੀਨ ਇੰਸ਼ੋਰੈਂਸ ਕਰਕੇ ਦਿੱਤੀ ਹੈ। ਅਸੀਂ we are not a manufacturer, ਅਸੀਂ ਤਾਂ we are seller, we are the traders ਹੈ। ਉਹ ਕਹਿੰਦੇ ਅਸੀਂ ਗ੍ਰੀਨ ਪਟਾਕੇ ਬਣਾ ਰਹੇ, ਗ੍ਰੀਨ ਦੇ ਰਹੇ ਹਾਂ। ਉਸ ਤੋਂ ਬਾਅਦ ਕੀ ਹੈ, ਮੈਂ
ਕਿੱਦਾਂ ਮਾਰਕ ਕਿੱਦਾਂ ਕਰਦੇ ਨੇ ਜਿਹੜੇ ਮੈਨੂਫੈਕਚਰਰਸ ਨੇ, ਬਣਾਉਂਦੇ ਨੇ, ਉਹ ਮਾਰਕਿੰਗ ਕਿੱਦਾਂ ਕਰਦੇ ਨੇ ਗ੍ਰੀਨ ਪਟਾਕੇ ਦੀ? ਉਹ ਲਿਖਦੇ ਨੇ ਪੈਕਟਾਂ ਤੇ, ਕੀ ਕਰਦੇ ਨੇ?
ਲਿਖੇ ਹੋਏ ਗ੍ਰੀਨ ਪਟਾਕੇ ਹੈ।
ਸਾਨੂੰ ਦਿਖਾ ਸਕਦੇ ਨੇ ਤੁਸੀਂ ਕੁਝ?
ਯੈਸ, ਦਿਖਾ ਸਕਦੇ, ਆ ਜਾਓ।
ਜੇ ਕਾਈਂਡਲੀ ਤੁਸੀਂ ਦਿਖਾ ਦਿਓ, ਅਸੀਂ ਥੋੜਾ ਦਰਸ਼ਕਾਂ ਨੂੰ ਵੀ ਦਿਖਾਣਾ ਚਾਹੁੰਦੇ ਨੇ ਕਿ ਅਸਲ 'ਚ ਕੀ ਉੱਤੇ ਕੀ ਹੈ ਅਸਲ 'ਚ,
हाँ हाँ हाँ, बिल्कुल ठीक है, बिल्कुल ठीक है, आ जाओ जल्दी, आ जाओ आ जाओ। ग्रीन टका मैं सॉरी, बहुत अच्छी बात है, बहुत अच्छी बात है।
ਦਰਸ਼ਕਾਂ ਨੂੰ ਅਸੀਂ ਦਿਖਾਣਾ ਚਾਹੁੰਦੇ।
ग्रीन ही ग्रीन है, देखो ये क्या ग्रीन है ना, ये भी लिखे ग्रीन पटाखे है, ग्रीन है सारी, ग्रीन है। This is green, this is green, ठीक है ग्रीन। और लो, this is golden, ठीक है नहीं है, that is the green. So many samples are there which are green. These are multicolors. These are green, red and yellow. ठीक है ना? So I can give you so many examples.
This is a bees, ਮਧੂਮੱਖੀ ਹੈ, ਕਹਿੰਦੇ 100 ਗ੍ਰੀਨ ਪਟਾਕੇ ਮਨ ਮਨ ਕੇ ਨਿਕਲਦੇ ਆ। ਠੀਕ ਹੈ ਨਾ ਜੀ? ਇਸ ਤਰ੍ਹਾਂ ਨਿਕਲਦੇ ਆ, ਗ੍ਰੀਨ ਹੈ ਕਿਆ? ਸਹੀ ਕਿ ਨਹੀਂ ਹੈ?
ਇਹ ਤੁਸੀਂ ਕੈਮਰੇ ਤੇ ਦਿਖਾ ਸਕਦੇ ਹੋ ਸਾਨੂੰ ਇੱਕ ਵਾਰੀ ਇਹਦਾ ਕਲੋਜ਼ ਅਪ ਜਿਹਾ ਕਰਕੇ, ਕਿੱਦਾਂ ਇਹਨੂੰ ਆਪਾਂ ਆਇਡੈਂਟੀਫਾਈ ਕਰਦੇ ਨੇ?
ਹਾਂ, ਕਿਉਂ ਨਹੀਂ? ਆਇਡੈਂਟੀਫਾਈ ਬਣਾਇਆ ਵੀ ਗਵਰਨਮੈਂਟ ਜਿਹੜੀ ਇੰਡਸਟਰੀ ਨੇ ਕਿਹਾ ਹੈ, ਗ੍ਰੀਨ ਬਣਾਇਆ ਹੈ, ਗ੍ਰੀਨ ਬਣਾ ਕੇ ਦੇ ਰਹੇ हैं।
ਅੱਛਾ, ਇੰਡਸਟਰੀ ਨੇ ਇਸ ਤੇ ਉੱਤੇ।
ਇਸ ਗ੍ਰੀਨ ਲਿਖਿਆ ਹੋਇਆ ਹੈ, ਮੋਸਟ ਪ੍ਰੋਬਬਲੀ ਲਿਖਿਆ ਹੋਇਆ ਹੈ, ਮੋਸਟ ਪ੍ਰੋਬਬਲੀ ਤਾਂ ਲਿਖਿਆ ਹੋਇਆ ਹੈ, ਸਿਗਨਲ ਲਾਕਰ ਇਹਦੇ ਪਰ ਲਿਖਿਆ ਹੋਇਆ green cracker ਸਾਡੇ ਹੈਗੇ ਆ। ਹਾਂਜੀ ਹਾਂ, ਐਨਵਾਇਰਮੈਂਟਲ ਸਾਰੇ, ਕਿਉਂਕਿ ਉੱਥੇ ਸਾਰੇ ਡਿਪਾਰਟਮੈਂਟ ਬੈਠੀ ਹੈ। ਸ਼ਿਵਾ ਕਾਸ਼ੀ ਸਾਰੀ ਡਿਪਾਰਟਮੈਂਟ ਇਸ ਨੂੰ ਆਇਡੈਂਟੀਫਾਈ ਕਰਨੇ ਵਾਸਤੇ ਬੈਠੀ ਹੈ। Until unless allow the factory to take it out, they can't take it out. ਹੁਣ ਸ਼ਰਾਬ ਬੰਦ ਫੈਕਟਰੀ 'ਚ ਜਾਂਦੀ ਹੈ, ਗਵਰਨਮੈਂਟ ਐਕਸਾਈਜ਼ ਦੇ ਬੈਠੇ ਹੈ, ਸਭ ਕੁਝ ਬੈਠੇ ਹੈ, ਉਹ ਅਲਾਉ ਕਰੇ ਤਾਂ ਹੀ ਬਾਹਰ ਨਿਕਲਦਾ। ਇਸ ਤਰ੍ਹਾਂ ਉਹ ਅਲਾਉ ਕਰੇਗਾ ਸਭ ਤਾਂ ਹੀ ਨਿਕਲੇਗਾ ਬਾਹਰ।
ਮਤਲਬ ਫੈਕਟਰੀਆਂ ਆਲਰੇਡੀ ਗ੍ਰੀਨ ਪਟਾਕੇ ਹੀ ਬਣਾ ਰਹੀਆਂ।
ਬਣਾ ਰਹੇ ਪਰ ਗ੍ਰੀਨ ਹੈ ਜੀ, ਗ੍ਰੀਨ ਨਹੀਂ।
ਠੀਕ ਹੈ, ਤੇ ਹੁਣ ਮਤਲਬ ਆਪਾਂ ਇਹ ਸਮਝ ਸਕਦੇ ਕਿ ਅਵੇਲੇਬਿਲਟੀ ਗ੍ਰੀਨ ਪਟਾਕਿਆਂ ਦੀ ਮਾਰਕੀਟ 'ਚ ਪੂਰੀ ਹੈਗੀ?
ਮੋਸਟ ਪ੍ਰੋਬਬਲੀ ਤਾਂ ਪੂਰੀ ਹੈ ਜੀ। ਜਿੰਨੇ ਵੀ ਸ਼ਿਵਾ ਕਾਸ਼ੀ ਬੰਦੇ ਹੈ, ਬ੍ਰਾਂਡਡ ਕੰਪਨੀਆਂ ਹੈ ਇੱਥੇ, ਕਾਲਸ਼ੀ ਫਾਇਰਵਰਕਸ ਕੌਕ ਬ੍ਰਾਂਡ ਹੈ, ਸਟੈਂਡਰਡ ਫਾਇਰਵਰਕਸ ਹੈ, ਕ੍ਰਿਸ਼ਨਾ ਫਾਇਰਵਰਕਸ ਹੈ, ਸਰ ਸੋ ਮੈਨੀ ਫੈਕਟਰੀ, 1200 ਫੈਕਟਰੀ there. ਔਰ ਉਸਸੇ ਉਹ ਤਾਂ ਕਹਿੰਦੇ ਜਿਹੜੇ ਅੱਛੇ ਸਟੈਂਡਰਡ ਕਰੋੜਾਂ ਰੁਪਏ ਟਰਨ ਜਿਹਨੇ ਹੈਗੀ ਹੈ, ਉਹ ਗ੍ਰੀਨ ਪਟਾਕੇ ਬਣਾ ਰਹੇ ਹੈ। ਹਾਂ, ਸਾਡਾ ਟੈਸਟ ਕਰ ਲਓ, ਟੈਸਟ ਕਰਕੇ ਦੱਸੋ ਵੀ ਗ੍ਰੀਨ ਨਹੀਂ ਹੈ ਇਹ 'ਚ।
ਠੀਕ ਹੈ, ਠੀਕ।
ਠੀਕ ਹੈ ਨਾ ਜੀ?
ਚਲੋ, ਜੇ ਮੰਨ ਲਓ ਕਿਸੇ ਨੇ ਚੈੱਕ ਕਰਨਾ ਹੋਏ ਕਿ ਗ੍ਰੀਨ ਪਟਾਕਾ ਅਸਲ 'ਚ ਹੈਗਾ ਏ ਕਿ ਜਿੱਦਾਂ ਕਹਿੰਦੇ ਨੇ ਕਿ ਘੱਟ ਧੂੰਆਂ ਨਿਕਲਦਾ ਹੈ ਉਹਨਾਂ ਤੋਂ, ਕੋਈ ਇਦਾਂ ਦਾ ਕੋਈ ਹੈਗਾ ਕੋਈ ਪੈਮਾਨਾ ਇਸ ਚੀਜ਼ ਦਾ?
ਸੋ ਹਾਂਜੀ, ਉਹ ਜਿਹੜੇ ਕਹਿ ਰਹੇ ਹੈ, ਪੁੱਛ ਰਹੇ ਹੈ, ਕੋਈ ਚਾਲਾ ਕੇ ਟੈਸਟ ਕਰੋ, ਟੈਸਟ ਕਰਕੇ ਉਹਨੂੰ ਪਤਾ ਲੱਗੇਗਾ। ਵਰਬਲੀ ਕਹਿਣੇ ਦਾ ਕੋਈ ਫਰਕ ਨਹੀਂ ਹੈਗਾ ਦਾ, ਭਾਸ਼ਣ ਦਾ ਕੋਈ ਫਾਇਦਾ ਨਹੀਂ ਹੈ। You come and check ਦਾ ਹੈ ਕਿ ਗ੍ਰੀਨ ਧੂੰਆਂ ਨਿਕਲਦਾ ਹੈ ਜਾਂ ਦੂਆ ਨਿਕਲਦਾ ਹੈ। ਦੇਖੋ, ਅੱਜ ਹੋਰ ਦਿਖਾਉਂਦਾ, so many things are there. ਆਜੋ ਆਜੋ ਆਜੋ, ਮੈਂ ਦਿਖਾ ਦੂੰ, ਆਜੋ, show you. This is a green, green ਲਿਖਣਾ ਹੈ, where they put the ban on this one.
ਬਿਲਕੁਲ।
Green ਪਟਾਕੇ they manufacture green, where they put the ban on this also.
ਇਸ ਤੇ ਬੈਨ ਹੈ।
It's a ban green of government. ਪਤਾ ਹੀ nobody knows क्या है क्या क्या।
ਅੱਛਾ, ਇਹ ਗ੍ਰੀਨ ਹੈ, ਇਸ ਤੇ ਗ੍ਰੀਨ ਲਿਖਿਆ ਹੋਇਆ, ਬਟ ਇਸ ਤੇ ਬੈਨ ਹੈ।
ये green है, ये कहते बहन है, किससे क्या करूंगा? ਅਸੀਂ ਕਹਾ ਹਾਂ ਜੀ, ਕੰਮ ਚਲਾਈਏ, ਰੋਟੀ ਕਮਾ ਖਾਈ।
ਠੀਕ ਹੈ, ਇਸ ਤੇ ਗ੍ਰੀਨ ਲਿਖਿਆ ਹੋਇਆ ਹੈ। ਹਾਂ, ਬਿਲਕੁਲ ਬਿਲਕੁਲ ਲਿਖਿਆ ਹੈ।
ਤੁਹਾਡੇ ਸਾਹਮਣੇ ਲਿਖਿਆ ਹੋਇਆ, ਲਿਖਿਆ ਕਿ ਨਹੀਂ ਹੈ? ਸਭ ਤੇ ਲਿਖਿਆ ਹੋਇਆ।
ਇਹ ਵਿਕ ਨਹੀਂ ਰਹੀ, ਫਿਰ ਵੇਚ ਨਹੀਂ ਰਹੀ।
ਵੇਚਦੇ ਸਿਰਫ ਲਈ ਦਾ ਕਸਟਮਰ ਜੋ ਕਹਿੰਦਾ ਲਈ ਜਾਓ ਜੀ। ਐਸਾ ਮੈਂ ਸਰ ਮੈਨੂੰ ਪਤਾ ਹੈ, ਅਦਰ ਵੀ ਲੋਕਾਂ ਰੌਲਾ ਬਾਜੀ ਲੜਨ ਕੋਈ ਛੱਡ ਦੇਣ ਵਿੱਚ ਹੀ, ਠੀਕ ਹੈ ਨਾ? ਪਬਲਿਕ ਦਾ ਮੈਂ ਨਹੀਂ ਮਾਫ ਕਰਨਾ, ਪਬਲਿਕ ਨੇ ਮਾਫ ਨਹੀਂ ਕਰਨਾ ਹੈਗਾ ਨਾ, ਠੀਕ ਹੈ ਨਾ ਜੀ? ਇਹ ਕਿਤੇ ਸੋ ਗੱਲ ਹੈ ਵੀ ਇਹ ਜਿਹੜੀ ਚੀਜ਼ਾਂ ਦੇ ਰਹੇ ਹੈ, ਰਿਊਮਰ ਦੇ ਰਹੇ ਹੈ, ਇਹਦੀ ਕੋਈ ਵੀ ਰੈਲੇਵੈਂਸੀ ਨਹੀਂ ਹੈ। All are supposition.
ਇਹ ਡਿਫਰੈਂਸ਼ੀਏਟ ਕਰਨਾ ਬੜਾ ਮੁਸ਼ਕਿਲ ਹੈ ਕਿ ਕਿਹੜਾ ਪਟਾਕਾ ਗ੍ਰੀਨ ਹੈ, ਕਿਹੜਾ ਨਹੀਂ ਹੈ। ਸਰਕਾਰ ਜਿਹੜਾ ਜਿੱਦਾਂ ਕਹਿ ਰਹੇ ਨੇ ਕਿ ਗ੍ਰੀਨ ਪਟਾਕੇ, ਗ੍ਰੀਨ ਪਟਾਕੇ, ਉਹ ਡਿਫਰੈਂਸ਼ੀਏਟ ਕਿੱਦਾਂ ਕਰਾਂਗੇ ਜਦੋਂ ਪਟਾਕਾ ਚੱਲੇਗਾ?
ਉਹੀ ਤਾਂ ਹੀ ਪਤਾ ਲੱਗੇਗਾ, ਚੱਲੂਗਾ ਤਾਂ ਹੀ ਪਤਾ ਲੱਗਾ ਜੀ। ਜਾਂ ਜਿਹੜੇ ਦੇ ਘਰੇ ਆਰਡਰ ਕਰਦਾ ਉਹ ਦੱਸੋ, ਡੈਮੋ ਦਿਓ, ਡੈਮੋ ਦੇ ਕੁਛ ਆਹ ਗ੍ਰੀਨ ਹੈ, ਆਹ ਗ੍ਰੀਨ ਹੈ ਵਿੱਚ ਉਹ ਡੈਮੋ ਦੇ ਕੇ ਤਾਂ ਹੀ ਪਤਾ ਲੱਗੇਗਾ। ਜਿਹੜੇ ਅਸੀਂ ਆਪਣੇ ਡੈਮੋ ਦੇ ਗ੍ਰੀਨ ਹੈ, ਉਹ ਨਹੀਂ मानते, हम नहीं मानूंगे, हम क्या करेंगे उसमें बताइए।
ਬਟ ਇਹ ਤੁਹਾਡੇ ਅਕੋਰਡਿੰਗ ਜਿਹੜੇ ਮੈਨੂਫੈਕਚਰਰਸ ਨੇ ਬਣਾਉਂਦੇ ਨੇ ਸਾਰੇ ਪਟਾਕਿਆਂ ਨੂੰ, ਇਹ ਉੱਥੇ ਤੋਂ ਹੀ, ਕਿਉਂਕਿ ਆਰਡੀਨਰੀ ਪਟਾਕੇ ਵੀ ਉਹ ਬਣਾਉਂਦੇ ਹੋਣਗੇ, ਠੀਕ ਹੈ, ਗ੍ਰੀਨ ਤੋਂ ਇਲਾਵਾ ਵੀ ਬਣਾਉਂਦੇ ਹੋਣਗੇ, ਇਹ ਚੈੱਕ ਕਿੱਥੇ ਹੋਣਾ? ਇਹ ਤਾਂ ਚੈੱਕ
ਐਕਚੁਅਲੀ ਜਾਂ ਕੈਬੀ ਉੱਥੇ ਲੈਬੋਰਟਰੀ ਹੈ, ਨਾਗਪੁਰ ਲੈਬੋਰਟਰੀ ਹੈ, ਸ਼ੇਵਾਕਾਸ਼ੀ ਲੈਬੋਰਟਰੀ ਹੈ, ਸਭ ਚੀਜ਼ ਉੱਥੇ ਹੈ। ਹੁਣ ਪਹਿਲਾਂ ਥੀ ਨਹੀਂ, ਪਹਿਲਾਂ ਨਾਗਪੁਰ ਥੀ, ਹੁਣ ਸ਼ਿਵਾਕਾਸ਼ੀ ਔਰ ਸਾਰੀ ਲੈਬੋਰਟਰੀ ਸਾਰੀ ਉਹਨਾਂ ਨੇ testing everything they have arrange there, ਠੀਕ ਹੈ ਨਹੀਂ? ਉਹ ਚੈੱਕ ਕਰਦੇ ਆ, ਚੈੱਕ ਕਰਕੇ ਮਾਲ ਤਾਂ ਬਾਹਰ ਨਿਕਲੇ ਫੈਕਟਰੀ ਚੋਂ, ਆਏ ਥੋੜਾ ਬਾਹਰ ਨਿਕਲ ਜਾਓ ਮਾਲ ਲੱਗਦਾ।
ਮਤਲਬ ਮੈਨੂਫੈਕਚਰ ਪਹਿਲੇ ਹੀ ਇਸ ਚੀਜ਼ ਦਾ ਧਿਆਨ ਰੱਖਦੇ ਨੇ ਹੁਣ।
ਮੈਨੂਫੈਕਚਰ ਪੂਰੇ ਬੰਦੇ ਬੈਠੇ ਉੱਥੇ ਚੈੱਕ ਕਰਨੇ ਵਾਸਤੇ, ਐਕਸਾਈਜ਼ ਡਿਪਾਰਟਮੈਂਟ ਔਰ ਇਹਦੇ ਐਕਸਪਲੋਸਿਵ ਡਿਪਾਰਟਮੈਂਟ ਬੈਠੇ ਆ ਬੰਦੇ ਸਾਰੇ, ਬਹੁਤ ਬੜੇ ਦਫ਼ਤਰ ਹੈ।
ਪਰ ਜਿਹੜੇ ਤੁਹਾਡੇ ਕੋਲ ਖਰੀਦਦਾਰ ਆਉਂਦੇ ਨੇ, ਰਿਟੇਲਰ ਆਉਂਦੇ ਨੇ, ਉਹਨਾਂ ਨੂੰ ਪਤਾ ਹੈ ਅਸਲ 'ਚ ਕੀ ਇਹ ਗ੍ਰੀਨ ਪਟਾਕੇ ਕੀ ਹੈ?
ਮੈਂ ਕਹਿੰਦਾ ਮੈਂ ਸਵਾਤੀ ਪੁੱਛਿਆ, ਤੁਹਾਨੂੰ ਪਤਾ ਕਿਆ ਗ੍ਰੀਨ ਹੈ? ਤੁਸੀਂ ਮੇਰੇ ਤੋਂ ਕੁਛ ਪੁੱਛ ਪਤਾ ਨਹੀਂ ਹੈਗਾ ਤਾਂ ਐਸੇ ਸਾਨੂੰ ਅਸੀਂ ਮਨ ਤਾਂ ਮਾੜਾ ਮੋਟਾ ਫਿਰ ਕੁਛ ਪਤਾ, ਬਾਕੀ ਲੋਕਾਂ ਨੂੰ ਕਿਵੇਂ ਪਤਾ ਲੱਗਦਾ? ਜਿਹੜੇ ਵੀ ਕੁਐਸਚਨ ਕਰਦੇ ਆ ਪੁੱਛੇ ਸਾਨੂੰ, ਹੁਣ ਦੱਸੋ ਦੱਸੋ ਕੀ ਹੈ ਗ੍ਰੀਨ, ਉਹ ਦੱਸੋ ਡੈਫੀਨੇਸ਼ਨ ਉਹਦੀ।
ਬਿਲਕੁਲ, ਅਸੀਂ ਆਪ ਵੀ ਸਮਝਣਾ ਚਾਹੁੰਦੇ ਨੇ ਕਿ ਅਸਲ 'ਚ ਹੈ ਕਿ ਤੁਸੀਂ ਕਿੱਦਾਂ ਤੇ ਰਿਟੇਲਰ ਕਿੱਦਾਂ ਡਿਫਰੈਂਸ਼ੀਏਟ ਕਰ ਰਿਹਾ ਇਸ ਚੀਜ਼ 'ਚ।
ਰਿਟੇਲਰ ਤਾਂ ਪਤਾ ਹੀ ਵੀ ਜਿਹੜਾ ਇਨੋਸੈਂਟ ਹੈ, ਰਿਟੇਲਰ ਇਨੋਸੈਂਟ ਹੈਗਾ, ਤਾਂ ਇਹ ਤਾਂ ਕੁਛ ਵੀ ਨਹੀਂ ਹੈਗਾ। ਜਿਹੜਾ ਕਹਿ ਰਿਹਾ ਗ੍ਰੀਨ ਹੈ, ਜਿਹੜਾ ਗ੍ਰੀਨ ਹੈ, ਅਸੀਂ ਆਪ ਕਹਿੰਦੇ ਗ੍ਰੀਨ ਹੈ, ਫੈਕਟਰੀ ਵਾਲਾ ਗ੍ਰੀਨ ਹੈ, ਟੈਸਟ ਕਰਾ ਲਓ ਜੀ, ਇਹੀ ਕਹੇਂਗੇ ਨਾ ਉਹ ਕਹਿੰਦਾ ਟੈਸਟ ਕਰਾ ਲਓ, ਤੁਸੀਂ ਭੇਜੋ ਸਾਡੇ ਸੈਂਪਲ ਟੈਸਟ ਕਰਾ ਲਓ, ਔਰ ਉੱਥੇ ਰਿਸਟ੍ਰਿਕਸ਼ਨ ਲਗਾ ਦਿਓ ਜਿੱਥੇ ਬਣਦੇ ਆ। ਅਸੀਂ ਮੈਨੂਫੈਕਚਰ ਤਾਂ ਹੈ ਨਹੀਂ, ਅਸੀਂ ਤਾਂ ਰਿਟੇਲਰ ਹੈ, ਅਸੀਂ ਤਾਂ ਰਿਟੇਲਰ ਹੈ, ਮਾਲ ਜਿਹਾ ਆ ਗਿਆ ਅੱਗੇ ਵੇਚ ਦਿੰਦੇ ਆ।
ਤੁਸੀਂ ਤਾਂ ਰਿਟੇਲਰ ਹੋ। ਬਿਲਕੁਲ, ਜਿਹੜਾ ਬਣ ਰਿਹਾ ਤੁਸੀਂ ਤਾਂ ਉਹ ਵੇਚਣਾ ਹੈ।
ਇਹਦੀ ਉਹਦੀ ਉਹ ਵੇਚ ਰਹੇ ਜੀ। ਪਹਿਲਾਂ ਐਕਸਾਈਜ਼ ਹੁੰਦੀ ਹੋਲੀ ਦੀ, ਹੁਣ GST ਹੋ ਗਈ, ਉਹਨੇ ਸਾਡੇ ਫਸਟ ਪਹਿਲੀ GST ਲੈ ਲੈਂਦੇ ਆ ਕੰਪਨੀਆਂ, ਉਸ ਤੋਂ ਬਾਅਦ ਮਾਲ ਤੁਹਾਨੂੰ ਚੱਕ ਦਿੰਦੇ ਆ।
ਮਤਲਬ ਅਲਟੀਮੇਟਲੀ ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਮਾਲ ਤੁਹਾਡੇ ਕੋਲ ਆ ਗਿਆ, ਤੁਹਾਡੇ ਵਾਸਤੇ ਤਾਂ ਉਹ ਗ੍ਰੀਨ ਹੈ। ਇਹ ਜੋ ਚੈੱਕ ਰੱਖਣਾ ਹੈ ਉਹ ਮੈਨੂਫੈਕਚਰਰਸ ਦੇ ਉੱਤੇ ਰੱਖਿਆ ਜਾਵੇ ਕਿ ਉਹ ਬਣਾ ਕੀ ਰਹੇ ਨੇ।
ਕੀ ਦੇ ਉਹਨੂੰ ਚੈੱਕ ਕਰਨਾ ਚਾਹੀਦਾ। ਅਸੀਂ ਤਾਂ ਉਹ ਕਹਿੰਦੇ ਸਾਨੂੰ ਗ੍ਰੀਨ ਦੇ ਰਹੇ ਆ, ਅਸੀਂ ਟਰਸਟ ਕਰਦੇ ਆ, ਸਾਡੇ ਅੱਗੇ ਕਸਟਮਰ ਟਰਸਟ ਕਰਦੇ ਆ, ਅਸੀਂ ਮਾਲ ਉਸ ਵੇਚ ਰਹੇ ਹੈਗੇ।
ਠੀਕ ਹੈ।
ਠੀਕ ਹੈ ਨਾ ਜੀ? ਤੇ ਇਹ ਟਰਸਟ ਹੈ ਨਾ ਇਹਦੀ।
ਤੇ ਹੁਣ
ਹਾਂਜੀ, ਟਰਸਟ ਉਹ ਆਈਦਰ ਆਫ the side trust ਹੈ। ਹਰ ਇੱਕ ਚੀਜ਼ ਬੈਂਕਾਂ ਦੇ ਸਾਡੇ ਲੋਨ ਲੈਤੇ ਲਿਮਟ ਵੀ ਇੱਕ ਟਰਸਟ ਹੈ, ਬੈਂਕਾਂ ਤੋਂ ਦਿੱਤਾ ਵਾ ਆ ਸਾਡੇ ਗੱਲ ਲੱਗਿਆ ਕੱਲ ਵੇਚ ਰਿਹਾ ਵਿਜੇ ਮਾਲਿਆ ਦੌੜ ਗਿਆ ਉੱਥੇ ਜਾ ਕੇ, ਟਰਸਟ ਕਰਕੇ ਉਹਨੂੰ ਕਰੋੜ ਰੁਪਏ ਦਿੱਤੇ ਨਾ ਦਿੱਤਾ ਉਹਨੂੰ ਜਹਾਜ਼ ਖਰੀਦ ਲਏ। ਅਸੀਂ ਵੀ ਬੈਂਕਾਂ ਦੇ ਪੈਸੇ ਲੈਂਦੇ ਆ, ਕਰਦੇ ਆ, ਨਹੀਂ ਕੱਲ੍ਹ ਸਾਡਾ ਬਿਜ਼ਨਸ ਤਬਾਹ ਹੋ ਰਿਹਾ, ਅਸੀਂ ਕਿੱਥੇ ਬੈਂਕਾਂ ਦੇ ਪੈਸੇ ਦੇਵਾਂਗੇ?
ਮਤਲਬ ਅਲਟੀਮੇਟਲੀ ਕਿਸੇ ਵੀ ਸਰਕਾਰ ਨੇ ਜੇ ਇਹ ਇਨਸ਼ੋਰ ਕਰਨਾ ਹੋਏ ਕਿ ਦੀਵਾਲੀ ਤੇ ਕਿਸੇ ਤਿਉਹਾਰ ਤੇ ਗ੍ਰੀਨ ਪਟਾਕਾ ਹੀ ਚੱਲੇ, ਤੇ ਹੋਲਸੇਲ ਜਾਂ ਰਿਟੇਲ ਕੋਈ ਜਗ੍ਹਾ ਨਹੀਂ ਹੈ ਚੈੱਕ ਵਾਸਤੇ, ਮੈਨੂਫੈਕਚਰ ਜਿਹੜੇ ਹੈਗੇ ਉਹ ਉਹ they should check there.
They should check there, and the government of the India ਜਿਹੜੀ ਹੈਗਾ, they should impose checking ਹੈ, they should tell them ਕਿ what is the manufacturer ਹੈ, how to manufacture the green ਹੈਗਾ। But as per the version of the company, they are saying that it is a green pataka.
ਬਿਲਕੁਲ, ਤੁਹਾਡੇ ਵਾਸਤੇ ਤਾਂ ਇਹ ਗ੍ਰੀਨ ਹੈ ਬਿਲਕੁਲ, ਕਿਉਂਕਿ ਤੁਸੀਂ ਖਰੀਦੇ ਨੇ ਤੇ ਤੁਸੀਂ ਅੱਗੇ ਵੇਚਣੇ ਨੇ।
They also agree it is green.
ਬਿਲਕੁਲ।
Company manufacture ਤੇ ਗ੍ਰੀਨ ਕਹਿੰਦੇ ਆ। ਕਹਿੰਦੇ ਤੁਸੀਂ ਲਿਆਓ, ਚੈਲੰਜ ਕਰਦੇ, ਕਹਿੰਦੇ ਲਿਆਓ, ਸਾਡੇ ਗ੍ਰੀਨ ਨਹੀਂ ਹੈਗੇ। ਅਸੀਂ ਉਹਦੇ ਵਿੱਚ ਕੀ ਕਰ ਸਕਦੇ ਹਾਂ, ਉਹ ਕੀ ਕਰ ਸਕਦੇ ਆ? ਠੀਕ ਹੈ ਨਹੀਂ? ਸੋ ਅਸੀਂ ਤਾਂ ਪੂਰੀ ਐਫਰਟਸ ਕਰਕੇ ਪੂਰਾ ਕਰਕੇ ਆ। ਕੋਈ ਇਹਦਾ pollution, ਹੁਣ ਵੈਸੇ ਵੀ ਜਿੰਨੇ ਪਟਾਕੇ ਬਣ ਰਹੇ ਹੈ, ਇਹ pollution ਫ੍ਰੀ ਬਣ ਰਹੇ ਹੈ, ਇਹਦੀ pollution ਨਹੀਂ ਹੈ। ਕੁਛ ਜਿਹੜੀਆਂ ਪ੍ਰੋਡਕਟਸ ਨੇ, ਜਿਹੜੀਆਂ ਲੋਕਲ ਪ੍ਰੋਡਕਟ ਬਣਾ ਦਿੰਦੇ ਆ, ਉਹਨੂੰ ਪਤਾ ਨਹੀਂ ਖੁਦ ਹੈ, ਉਹ ਲੋਕਲ ਬਣਾ ਦਿੰਦੇ ਆ, ਅਦਰਵਾਈਜ਼ ਗ੍ਰੀਨ ਪਟਾਕੇ ਬਣ ਰਹੇ ਆ।
ਕਦੇ, ਕਿਉਂਕਿ ਇਹ ਕੁਝ ਸਾਲਾਂ ਤੋਂ ਗ੍ਰੀਨ ਪਟਾਕਿਆਂ ਦਾ ਇਹ ਚੱਲਿਆ ਹੈ ਕਿ ਗ੍ਰੀਨ ਪਟਾਕੇ ਹੋਣੇ ਚਾਹੀਦੇ। 2018 ਦੇ ਵਿੱਚ ਉਹਨਾਂ ਨੇ ਵੀ ਕਿਹਾ ਸੀਗਾ ਇੱਕ, ਹਾਂਜੀ, ਤੇ ਕਦੇ ਕਿਸੇ ਨੇ ਕੋਈ ਚੈੱਕ ਕੀਤਾ ਕਿ ਪਟਾਕੇ ਜਿੱਦਾਂ ਤੁਹਾਡੇ ਕੋਲ ਆ ਰਹੇ ਨੇ ਕਿੱਥੋਂ, ਤੇ ਇਹ ਗ੍ਰੀਨ ਹੈ ਕਿ ਨਹੀਂ ਹੈ?
ਤੇ ਜਿਹੜੇ ਚੈੱਕ, ਜਿਹੜੀ ਐਡਮਿਸ਼ਨ ਚੈੱਕ ਕਰਨੇ ਵਾਸਤੇ ਆਉਂਦੀ ਹੈ, ਉਹ ਚੈੱਕ ਕਰਦੇ ਆ, ਦੇ ਸੈਟੀਸਫਾਈ। ਠੀਕ ਹੈ, ਨਹੀਂ ਹੈ?
ਤੁਹਾਡੇ ਕੋਲ ਆਏ ਕਦੇ ਚੈੱਕ ਕਰਨੇ ਹੋ?
ਅੱਛਾ, ਆਏ ਆਇਆ ਆਏ ਆ ਗਏ ਆ, 15-20 ਦਿਨ ਹੋਏ, 20 ਦਿਨ ਹੋਏ ਪਹਿਲਾਂ ਆਏ ਤੇ ਚੈੱਕ
ਅੱਛਾ, 15-20 ਦਿਨ ਪਹਿਲੇ ਚੈੱਕ ਕਰਕੇ ਗਏ ਨੇ ਤੁਹਾਡੇ ਕੋਲ?
ਇਹ ਹੈਗਾ, ਠੀਕ ਹੈ ਜੀ।
ਠੀਕ ਹੈ, ਉਹਨਾਂ ਨੇ ਓਕੇ ਕਰਤਾ ਕਿ ਸਾਰੇ ਗ੍ਰੀਨ ਨੇ।
ਓਕੇ, ਬਰਬਲੀ ਜੋ ਸਾਨੂੰ ਪੁੱਛਿਆ ਜਵਾਬ ਦਿੱਤਾ, ਜੋ ਤੁਹਾਨੂੰ ਦੇ ਰਿਹਾ ਉਸ ਜਵਾਬ ਦਿੱਤਾ, ਉਹ ਠੀਕ ਹੈ ਜੀ, ਠੀਕ ਹੈ। ਨਹੀਂ ਹੈ, ਅਸੀਂ ਬਿਜ਼ਨਸ ਕਰਨਾ, ਇਸ ਦਾ ਨਹੀਂ ਵੀ ਬਿਜ਼ਨਸ ਕਮਾਣੇ ਅਫਸਰ ਨੂੰ ਮਾੜਾ ਕਹਿੰਦਾ ਕੋਈ ਸਵਾਲ ਜਵਾਬ ਕਰੋ, ਸਵਾਲ ਤਾਂ ਨਹੀਂ। ਇੱਧਰ ਸਾਡੇ ਬਹੁਤ ਸਾਰੇ ਟੰਗਿਆ ਵਾ ਸਾਨੂੰ ਹੈਗਾ, ਉਹਦੇ ਵਿੱਚ ਟੰਗਿਆ ਵਾ। ਇੱਧਰ ਅਸੀਂ ਜਵਾਬ ਤਲਬੀ ਕਰੂਗੇ, ਸਾਡਾ ਕੰਮ ਬਰਬਾਦ ਕਰ ਦੂੰਗੇ। ਬੜੀ ਬੜੀ ਇੰਡਸਟਰੀ ਤੇ ਪੇਪਰ ਮਿਲ ਲੱਗੀ ਵੀ ਹੈ, ਅਫਸਰਾਂ ਮਾੜੀ ਵਿਗੜਦੀ, ਉਹ ਜਾ ਕੇ ਜਿੰਦਾਲ ਸੀਲ ਕਰਿਆ ਮਿੰਤਾ ਕਿਤਾਬ ਦਾ ਕਰੀ ਜਾਓ ਪੜ, ਫਿਰ ਉਹਦੇ ਰਿਲੀਜ਼ ਆਰਡਰ ਹੁੰਦੇ ਆ, ਫਿਰ ਕੋਰਟ ਹੁੰਦੇ ਆ। ਇਹ ਤਾਂ ਜਿਹੜੀ ਚੀਜ਼ਾਂ ਹੈਗੀਆਂ, ਇਹ 'ਚ ਕੋਈ ਸਬਸਟੈਂਸ ਨਹੀਂ ਹੈ ਕਿ ਆਪਾਂ ਉਹ ਕਰ ਸਕਦੇ। ਅਨਨੈਸੈਸਰੀ ਹਰਾਸਮੈਂਟ ਹੈ, ਕਰਦੇ ਜਾਓ।
ਤੇ ਬਿਜ਼ਨਸ ਹੁਣ ਕੁਝ ਦੀਵਾਲੀ ਨਜ਼ਦੀਕ ਆ ਰਹੀ ਹੈ।
ਠੱਪ ਹੋ ਗਿਆ ਬਿਜ਼ਨਸ ਦਾ, ਬਿਜ਼ਨਸ ਸਾਡਾ ਪੈਸਾ ਠੱਪ ਹੋਇਆ, ਜਿਹੜਾ ਗਾਹਾਂ ਉਧਾਰ ਬਸ ਦਿੱਤਾ ਬਸ ਉਹ ਦਿੱਤਾ, ਕਿੱਥੇ ਪੈਸਾ ਕਿੰਨਾ ਆਣਾ ਕਿੰਨਾ ਨਹੀਂ ਹੈਗਾ। ਮੈਂ ਤਾਂ ਸੋਚ ਰਿਹਾ ਵੀ ਇਹ ਸਾਰਾ ਬਰਬਾਦ ਹੋ ਜਾਏਗਾ।
ਅਸੀਂ ਹੋਰ ਕੁਝ ਜਿਹੜੇ ਰਿਟੇਲਰ ਇੱਥੇ ਹੈਗੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਉਹ ਕੀ ਕਹਿੰਦੇ ਨੇ ਇਸ ਮੁੱਦੇ ਨੂੰ ਲੈ ਕੇ ਕਿ ਗ੍ਰੀਨ ਪਟਾਕਿਆਂ ਦੀ ਉਹਨਾਂ ਨੂੰ ਕਿੰਨੀ ਸਮਝ ਹੈਗੀ ਤੇ ਉਹ ਤੇ
This is called the butterfly. Butterfly. This is green. ਦੇਖੋ, ਫੋਟੋ ਹੈ, ਗ੍ਰੀਨ ਹੈ, ਐਵਰੀਥਿੰਗ ਗ੍ਰੀਨ ਹੈ।
ਬਿਲਕੁਲ, Balinder ਜੀ ਦਿਖਾ ਰਹੇ ਨੇ ਸਾਨੂੰ ਕਿ ਇਹ ਜਿਹੜਾ ਗ੍ਰੀਨ ਪੈਕੇਜਿੰਗ ਇਸ ਦੀ ਹੈਗੀ।
It flies. ਪੈਕੇਜ ਦੀ ਕੰਟੈਂਟਸ ਵੀ ਗ੍ਰੀਨ ਹੈ।
ਬਿਲਕੁਲ, ਇਹਦੇ ਜਿਹੜਾ ਅੰਦਰ ਦਾ ਪਟਾਕਾ ਹੈਗਾ ਉਹ ਵੀ ਗ੍ਰੀਨ ਇਸ ਦੇ ਵਿੱਚ ਹੈਗਾ
ਹਾਂ, ਗ੍ਰੀਨ ਹੈ। ਇਹਦੇ ਕੰਟੈਂਟਸ ਦੇਖੋ, ਜੇ ਲਿਖਿਆ ਵੀ ਤਾਂ ਐਨਕ ਤੇ ਮੈंने ਪੜ੍ਹ ਸਕਦਾ।
ਤੇ ਇਹ ਪੜ੍ਹਨੇ ਦੀ ਵੀ ਉਹਨਾਂ ਕੋਸ਼ਿਸ਼ ਕਰ ਰਹੇ ਨੇ ਕਿ ਇਸ ਦੇ ਉੱਤੇ ਆਪਣੇ ਦੇ ਵਿੱਚ ਮੈਂਸ਼ਨਡ ਹੈਗਾ ਤੇ ਪੈਕ ਤੇ ਕਿ ਇਹ ਗ੍ਰੀਨ ਪਟਾਕਾ ਹੈ ਕਿ।
ਹਾਂ, ਮੈਂ ਦੱਸ ਦਿੰਦਾ। ਹਾਂ, ਲਿਖਿਆ ਵੇ। ਹਾਂ, ਮੈਂਸ਼ਨ ਤੇ ਹੋਏਗਾ, ਲਿਖਿਆ ਵਾ। ਇੱਥੇ ਲਿਖਿਆ। ਹਾਂ ਜੀ, NCL, no child labour is employed, NCL, ਇਹਦੇ ਕੋਈ ਚਾਈਲਡ ਲੇਬਰ ਨਹੀਂ ਹੈਗੀ ਹੈ।
ਠੀਕ ਹੈ, ਹਾਂ, ਇਹ ਤੁਸੀਂ ਦੇਖ ਸਕਦੇ ਹੋ, ਇਸ ਤੇ ਲਿਖਿਆ ਹੋਇਆ ਹੈ green crackers, ਇੱਥੇ ਆਪਾਂ ਪੜ੍ਹ ਸਕਦੇ ਨੇ ਜਾਂ green crackers ਇੱਥੇ ਲਿਖਿਆ ਹੋਇਆ ਹੈ ਇੱਥੇ।
ਆਹ ਦੇਖੋ, ਲਿਖਿਆ ਹੋਣੀ। ਹਾਂਜੀ ਹਾਂਜੀ, ਲਿਖਿਆ ਜੀ, ਆਹ ਦੇਖੋ, Green cracker.
ਹਾਂ, ਬਿਲਕੁਲ ਬਿਲਕੁਲ,
ਇਹ ਲਿਖੇ ਡੇਟਨ ਹੋ ਗਿਆ। ਬਾਜ਼ਾਰ 'ਚ ਦਵਾਈ ਲੈਣ ਜਾਂਦੇ, ਡਾਕਟਰ ਲਿਖ ਦਿੰਦਾ ਦਵਾਈ ਲੈ ਲਓ, ਅਸੀਂ ਜਾ ਕੇ ਕੈਮਿਸਟ ਤੋਂ ਦਵਾਈ ਲੈ ਲੈਂਦੇ ਆ, ਉਹ ਦੇਖ ਕੇ ਦੇ ਦਿੰਦੇ ਆ, ਹੁਣ ਪਤਾ ਹੀ ਦਵਾਈ ਗਲਤ ਦਿੰਦੇ ਆ ਜਾਂ ਸਾਡੇ ਪੋਇਜ਼ਨ ਦਿੰਦੇ ਆ, ਕਿਆ ਦਿੰਦੇ ਆ। ਅਸੀਂ ਨਾਂ ਲਿਖਿਆ ਦਾ ਉੱਪਰ ਉਹਦੀ ਬਲੀਵ ਕਰਾਂਗੇ, ਲੈਂਗੇ ਸਵੈਲੋ ਕਰ ਲੇਗੇ। ਸਹੀ ਹੈ, ਠੀਕ ਹੈ ਨਹੀਂ? ਇਹ ਲਓ, ਆ ਲਓ, ਗ੍ਰੀਨ ਹੈ, ਹੈ ਕਿ ਨਹੀਂ? ਸਾਰੇ ਗ੍ਰੀਨ ਹੈ ਕਿ ਨਹੀਂ? ਹਰੇ ਗ੍ਰੀਨ, green classic bomb ਹੈ।
Green ਕਲਾਸਿਕ ਬੰਬ ਜਿਹੜਾ ਹੈ,
ਉਹ ਕਹਿੰਦੇ ਬੰਬ ਹਾਈਡਰੋਜਨ ਬੰਬ ਤਾਂ ਹੈ ਨਹੀਂ। This is not a hydrogen bomb, this is atomic bomb. पता है एटम क्या होता है? एटम की डेफिनेशन क्या थी? It is smallest particle, it can neither be created nor be destroyed. Atom in the definition of this one.
Science ਪੜ੍ਹੀ ਹੈ ਤੁਸੀਂ ਜੀ ਇਹ ਤੇ, ਹੈਨਾ? ਤੇ ਇਹਨਾਂ ਨੇ ਕੁਝ ਪੈਕੇਟ ਸਾਨੂੰ ਦਿਖਾਏ ਨੇ ਜਿਨ੍ਹਾਂ ਤੇ ਲਿਖਿਆ ਹੋਇਆ ਹੈ ਕਿ green crackers ਜਿਹੜੇ ਇਹ ਹੈਗੇ। ਕੁਝ ਰਿਟੇਲਰ ਨਾਲ ਵੀ ਕੋਸ਼ਿਸ਼ ਕਰਾਂਗੇ ਆਪਾਂ ਸਮਝਣ ਦੀ ਕਿ ਉਹਨਾਂ ਨੂੰ ਪਤਾ ਹੈ ਇਸ ਚੀਜ਼ ਦਾ, green crackers ਦਾ, ਤੇ ਕਿੱਦਾਂ ਉਹ ਡਿਫਰੈਂਸ਼ੀਏਟ ਕਰ ਰਹੇ ਨੇ। ਤੇ ਪਟਾਕੇ ਖਰੀਦਣ ਨੂੰ ਸਰਕਾਰ ਕਹਿ ਰਹੀ ਹੈ ਕਿ ਗ੍ਰੀਨ ਪਟਾਕੇ ਚਲਾਣੇ, ਤੁਹਾਨੂੰ ਕੁਝ ਆਈਡੀਆ ਹੈ ਗ੍ਰੀਨ ਪਟਾਕਾ ਕੀ ਹੁੰਦਾ ਹੈ?
ਸਰ, ਸਾਨੂੰ ਤਾਂ ਕੋਈ ਆਈਡੀਆ ਨਹੀਂ ਵੀ ਗ੍ਰੀਨ ਪਟਾਕਾ ਕਿਹੜਾ ਹੁੰਦਾ ਇਹਦੇ ਬਾਰੇ।
ਤੇ ਸਰਕਾਰ ਕਹਿੰਦੀ ਕਿ ਗ੍ਰੀਨ ਪਟਾਕਾ ਹੀ ਚਲਾਣਾ ਹੈ, ਠੀਕ ਹੈ, ਹੋਰ ਦੂਜਾ ਆਰਡੀਨਰੀ ਪਟਾਕਾ ਨਹੀਂ ਚਲਾਣਾ ਸਧਾਰਨ pollution ਦੇ ਚੱਕਰ 'ਚ। ਤੁਸੀਂ ਇੱਥੇ ਆਏ ਹੋ ਖਰੀਦਣੇ, ਤੁਹਾਨੂੰ ਇਹ ਕਿੱਦਾਂ ਡਿਫਰੈਂਸ਼ੀਏਟ, ਕਿੱਦਾਂ ਪਤਾ ਲਾ ਰਹੇ ਹੋ ਤੁਸੀਂ ਕਿ ਗ੍ਰੀਨ ਪਟਾਕਾ ਹੈ ਕਿ ਨਹੀਂ ਹੈ?
ਗ੍ਰੀਨ ਕੋਈ ਪਟਾਕਾ ਨਹੀਂ, pollution ਹਰੇਕ ਪਟਾਕੇ ਨਹੀਂ ਕਰਨਾ, ਕੋਈ ਗ੍ਰੀਨ ਆ ਜਾਂ ਕੁਝ ਵੀ ਆ। ਗੱਲ ਇਹ ਹੈ ਵੀ ਜੇ ਗੌਰਮੈਂਟ ਚਾਹੁੰਦੀ ਹੈ ਵੀ ਅਸੀਂ pollution ਰੋਕਣਾ, ਤਾਂ ਜਿਹੜੀਆਂ ਫੈਕਟਰੀਆਂ ਇਹ ਚੀਜ਼ਾਂ ਬਣਾਉਂਦੀਆਂ ਨੇ, ਉੱਥੇ ਕਿਉਂ ਨਹੀਂ ਰੱਸਾ ਕੱਸਦੀਆਂ? ਇੱਕ ਦੁਕਾਨਦਾਰ ਨੂੰ ਕਿਉਂ ਤੰਗ ਕਰਦੇ ਨੇ ਇਹ? ਜੇ ਆਪਾਂ ਇੱਕ ਚੀਜ਼ pollution ਰੋਕਣਾ ਚਾਹੁੰਦੇ ਹਾਂ ਤਾਂ ਪਹਿਲਾਂ ਤਾਂ ਮੇਨ ਜਿਹੜੇ ਮਗਰਮੱਛ ਨੇ ਉਹਨਾਂ ਨੂੰ ਰੋਕਣਾ ਚਾਹੀਦਾ ਨਾ। ਛੋਟੇ ਦੁਕਾਨਦਾਰ ਦਾ ਜਾਂ ਖਰੀਦਣ ਵਾਲਿਆਂ ਦਾ ਕੋਈ ਕਸੂਰ ਨਹੀਂ। ਇੱਕ ਦੀਵਾਲੀ ਤਿਉਹਾਰ ਆ, ਉਹਨੂੰ ਮਨਾਉਣ ਲਈ ਕਰਦੇ ਹੀ ਨੇ ਸਾਰੇ। ਗੱਲ ਇਹ ਹੈ ਵੀ ਸਭ ਰਲੇ ਮਿਲੇ ਨੇ, ਗੌਰਮੈਂਟਾਂ ਵੀ ਵਿੱਚੇ ਨੇ। ਇਹ ਤਾਂ ਸਿਰਫ ਇੱਕ ਹੈ ਵੀ ਗਰੀਬ ਬੰਦੇ ਦੇ ਆ ਕੇ ਲਾਠੀ ਵਰਦੀ ਹੈ, ਇਹ ਤੋਂ ਬਿਨਾਂ ਕੁਝ ਨਹੀਂ ਹੈਗਾ ਇੱਥੇ। ਹਾਂਜੀ, thank you.
ਜੀ, ਤੁਸੀਂ ਦੇਖਿਆ ਕਿ ਬਲਵਿੰਦਰ ਸੂਦ ਜੀ ਦਾ ਤੇ ਇੱਕ ਰਿਟੇਲਰ ਜਿਹੜੇ ਹੈਗੇ ਉਹਨਾਂ ਦਾ ਕਹਿਣਾ ਹੈਗਾ ਕਿ ਜੇ ਇਹ ਚੈੱਕ ਰੱਖਣਾ ਹੈ ਸਰਕਾਰ ਨੇ ਕਿ green crackers ਬਣ ਰਹੇ ਨੇ ਕਿ ਨਹੀਂ ਬਣ ਰਹੇ ਨੇ, ਜਿਹੜਾ ਮੈਨੂਫੈਕਚਰਰਸ ਨੇ ਉਹ ਅਸਲ 'ਚ green crackers ਬਣਾ ਰਹੇ ਨੇ, ਉਹ ਚੈੱਕ ਰੱਖਿਆ ਜਾ ਸਕਦਾ ਫੈਕਟਰੀ ਦੇ ਲੈਵਲ ਤੇ, ਤੇ ਜਿਹੜੇ ਰਿਟੇਲਰਸ ਨੇ ਤੇ ਹੋਲਸੇਲ ਦੇ ਡੀਲਰਸ ਨੇ ਜਿਹੜੇ, ਉਹਨਾਂ ਨੂੰ ਨਾ ਤੰਗ ਕੀਤਾ ਜਾਵੇ, ਕਿਉਂਕਿ ਉਹ ਤਾਂ ਉਸੇ ਟਰਸਟ ਤੇ ਮੈਨੂਫੈਕਚਰਸ ਤੋਂ ਪਟਾਕੇ ਲਿਆ ਰਹੇ ਨੇ ਕਿ ਇਹ green crackers ਨੇ। ਕੁਝ ਇੱਕ ਪੈਕੇਟ ਉਹਨਾਂ ਨੇ ਸਾਨੂੰ ਦਿਖਾਏ ਵੀ ਜਿਨ੍ਹਾਂ ਤੇ green crackers ਲਿਖਿਆ ਹੈ, ਬਟ ਉਹ ਅਸਲ 'ਚ green crackers ਹੈ ਨਹੀਂ ਹੈ, ਇਸ ਚੀਜ਼ ਦਾ ਉਹ ਨਹੀਂ ਲਗਾਇਆ ਜਾ ਸਕਦਾ। ਹਾਲਾਂਕਿ ਸੂਦ ਸਾਹਿਬ ਦਾ ਕਹਿਣਾ ਹੈ ਕਿ ਕੁਝ ਦਿਨ ਪਹਿਲੇ ਕੁਝ ਚੈਕਿੰਗ ਤੇ ਵੀ ਕੁਝ ਆਫੀਸਰਸ ਇੱਥੇ ਆਏ ਸੀਗੇ ਜਿਹੜੇ ਪਟਾਕਾ ਚੈੱਕ ਕਰਕੇ ਗਏ ਨੇ ਤੇ ਉਹਨਾਂ ਨੇ ਉਹਨਾਂ ਨੂੰ ਹਰੀ ਝੰਡੀ ਦਿੱਤੀ ਹੈ ਕਿ ਇਹ green crackers ਨੇ, ਪਰ ਫਿਰ ਵੀ ਇਹਦੀ ਕੀ ਅਥੈਂਟਿਸਿਟੀ ਹੈ ਕਿ ਇਹ green crackers ਹੈ ਜਾਂ ਨਹੀਂ ਹੈ, ਉਸ ਦੀ ਅਲਟੀਮੇਟ ਰਿਸਪੌਂਸਿਬਿਲਟੀ ਅਲਟੀਮੇਟਲੀ ਜਿਹੜੀ ਹੈਗੀ ਉਹ ਮੈਨੂਫੈਕਚਰਰਸ ਤੇ ਇਹ ਪਾ ਰਹੇ ਨੇ ਕਿ ਉਹਨਾਂ ਦੀ ਜ਼ਿੰਮੇਵਾਰੀ ਹੈ, ਤੇ ਸਰਕਾਰ ਨੂੰ ਚਾਹੀਦਾ ਕਿ ਉੱਤੇ ਚੈੱਕ ਕੀਤਾ ਜਾਵੇ ਤਾਂ ਕਿ ਮਾਰਕੀਟ ਦੇ ਵਿੱਚ ਸਿਰਫ ਦੇ ਸਿਰਫ green crackers ਹੀ ਆਏ।
सर, मेरा एक कोई निवेदन है, जो खुद ही उलझे हैं साहिल पर, औरों को किनारा क्या देंगे? सरकार के अमरेंद्र के अपने हाथ बंधे हुए, सेंटर की सरकार जो है 60 सरमाएदारों पे बिकी हुई है, जो खुद ही उलझे हैं साहिल पर, औरों को किनारा क्या देंगे? यानी वो आप ठहर चलें।
ਬਿਲਕੁਲ, ਉਹ ਆਪ ਹੀ ਕਨਫਿਊਜ਼ ਨੇ ਤੇ ਉਹ ਤੁਹਾਨੂੰ ਵੀ ਕਨਫਿਊਜ਼
बस। बस, यानी पब्लिक पिस रही है, हम तुम पिस रहे हैं, बेमतलब की व्यर्थ की बात है। काम सब होने, काम चलते ही रहने। अब बंद करने का तात्पर्य गांवों में कहां फोर्स बैठा देंगे? यानी बात फैसला भी कोई अगर करना है तो इस ढंग का करो जो ढंग से कोई रूल एंड रेगुलेशन के अंडर आता हो। भाई, एक एक आदमी के पास तो फोर्स नहीं लगाई जा सकती, मिलिट्री भी नहीं लगाई जा सकती, तो कोर्ट भी अन्य फैसले दे रही है। भाई, प्रशासन के भाई ये करो, सावधानी बरतो, ये तो इंडिकेशन हो सकता है। अब ये व्यर्थ के जो है लोगों को कड़ेर के मारने वाली बात है, सरकार ठह चले बस।
ਭਾਜੀ, ਗ੍ਰੀਨ ਪਟਾਕੇ ਬਣ ਕੇ ਆ ਰਹੇ ਆ, ਜਿੱਥੋਂ ਸਿਵਾਕਾਸ਼ੀ ਤੋਂ ਮਾਲ ਬਣ ਕੇ ਆ ਰਿਹਾ ਸੀ, ਸੇਲ ਕਰ ਰਹੇ ਆ। ਸਾਰੇ ਜਿਹੜੇ ਪਟਾਕੇ ਆ, ਮਤਲਬ ਕਿ ਸੇਫਟੀ ਵਾਲੇ ਪਟਾਕੇ ਆ, ਕੋਈ ਇਸ ਤਰ੍ਹਾਂ ਦੇ ਹਾਰਮਫੁਲ ਕੋਈ ਪਟਾਕਾ ਨਹੀਂ ਆ ਰਿਹਾ। ਬਾਕੀ ਜਿਹੜੇ ਹੈ ਅੱਗੇ ਨੂੰ ਗਵਰਨਮੈਂਟ ਅਵੇਅਰ ਹੋ ਰਹੀ ਇਸ ਚੀਜ਼ ਲਈ, ਤੇ ਜਿਹੜੇ ਸ਼ਿਵਾਕਾਸ਼ੀ ਦੇ ਵਿੱਚ ਪਲਾਂਟ ਲੱਗੇ ਆ, ਉਹ ਸਾਰੇ ਗ੍ਰੀਨਸ ਆਉਂਗੇ ਅੱਗੇ ਬਾਰੇ। ਹਾਂਜੀ।
ਇਹ ਬਿਜ਼ਨਸ ਕਨਫਿਊਜ਼ਨ ਦੇ ਚਲਦੇ ਬਿਜ਼ਨਸ ਤੇ ਕਿੰਨਾ ਕੁ ਫਰਕ ਪੈ ਗਿਆ?
ਫਰਕ ਹੈ, ਬਿਜ਼ਨਸ 30% ਰਹਿ ਗਿਆ ਸਾਰਾ ਜੀ।